ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਮੂਕ ਊਚਰੈ ਸ਼ਾਸਤਰ ਖਟ, ਪਿੰਗ ਗਿਰਨ ਚੜ ਜਾਏ। ਅੰਧ ਲਖੈ ਬਦਰੋ ਸੁਣੈ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ। ਡੰਡਾਉਤ ਬੰਧਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਸਾਜੀ ਨਿਵਾਜੀ ਸਰਬੱਤ ਸੰਗਤ ਜੀਓ, ਆਪ ਸਰਬੱਤ ਸੰਗਤਾਂ ਦੇ ਚਰਨਾਂ ਦੇ ਵਿੱਚ ਕੁਝ ਬੇਨਤੀਆਂ ਹਨ। ਜੋ ਆਪ ਜੀ ਨੂੰ ਪਤਾ ਹੈ, ਪਿਛਲੇ ਸਮੇਂ ਦੇ ਦੌਰਾਨ ਕੁਝ ਮਹੀਨਿਆਂ ਦੇ ਵਿੱਚ ਤਖਤ ਸੱਚਖੰਡ ਅਵਚਲ ਸ੍ਰੀ ਹਜੂਰ ਸਾਹਿਬ ਵਿਖੇ ਇੱਕ ਸਮਾਗਮ ਹੋਇਆ ਸੀ, ਜਿਸ ਸਮਾਗਮ ਦੇ ਵਿੱਚ ਜਥੇਦਾਰ ਸ਼੍ਰੀਮਾਨ ਸੰਤ ਗਿਆਨੀ ਕੁਲਵੰਤ ਸਿੰਘ ਜੀ ਤਖਤ ਸੱਚਖੰਡ ਸ੍ਰੀ ਹਜੂਰ ਅਵਚਲ ਨਗਰ ਸਾਹਿਬ ਵਿਖੇ ਉਹਨਾਂ ਦੀ ਪੱਚੀ ਸਾਲ ਦੀ ਮਹਾਨ ਸੇਵਾ ਘਾਲਣਾ ਨੂੰ ਸਮਰਪਿਤ ਕੀਤਾ ਗਿਆ ਸੀ। ਤੇ ਉਸ ਸਮਾਗਮ ਦੇ ਵਿੱਚ ਹੀ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ ਟੱਲੇਵਾਲ ਭਿੰਡਰਾਂ ਵਾਲਿਆਂ ਵੱਲੋਂ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਸ੍ਰੀ ਹਜੂਰ ਸਾਹਿਬ ਵਿਖੇ ਕੀਤੇ ਹੋਏ ਬਵੰਜਾ ਵਚਨ ਸਨ, ਉਹਨਾਂ ਵਚਨਾਂ ਨੂੰ ਇੱਕ ਕਾਵਿ ਰੂਪ ਦਿੱਤਾ ਗਿਆ ਹੈ। ਭਾਵ ਉਹਨਾਂ ਵਚਨਾਂ ਨੂੰ ਕਾਵਿ ਕਾਵਿ ਰੂਪ ਦੇ ਵਿੱਚ ਇੱਕ ਗ੍ਰੰਥ ਗੁੱਥਨ ਕੀਤਾ ਗਿਆ ਹੈ, ਜਿਸ ਦਾ ਨਾਮ ਬਾਵਨ ਉਪਦੇਸ਼ ਰੱਖਿਆ ਗਿਆ ਹੈ। ਸੋ ਉਹ ਬਾਵਨ ਉਪਦੇਸ਼ ਜਿਹੜਾ ਗ੍ਰੰਥ ਹੈ, ਉਹ ਸੰਤ ਗਿਆਨੀ ਕੁਲਵੰਤ ਸਿੰਘ ਜੀ ਸਿੰਘ ਸਾਹਿਬ ਜਥੇਦਾਰ ਜੀ ਦੇ ਪੱਚੀ ਸਾਲਾ ਸੇਵਾ ਘਾਲਣਾ ਨੂੰ ਸਮਰਪਿਤ ਕੀਤਾ ਗਿਆ ਹੈ, ਉੱਥੇ ਰਿਲੀਜ਼ ਹੋਇਆ। ਸੋ ਉਹ ਗ੍ਰੰਥ ਦਾਸਾਂ ਨੂੰ ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ ਤੋਂ ਪ੍ਰਾਪਤ ਹੋਇਆ। ਸੋ ਦਾਸਾਂ ਨੇ ਉਸ ਗ੍ਰੰਥ ਨੂੰ ਪੜ੍ਹਿਆ ਬੜੇ ਪਿਆਰ ਦੇ ਨਾਲ, ਬੜਾ ਹੀ ਆਨੰਦ ਆਇਆ। ਤੇ ਉਹਨਾਂ ਨੇ ਜਿੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਕੀਤੇ ਹੋਏ ਬਚਨਾਂ ਨੂੰ ਕਾਵਿ ਰੂਪ ਦਿੱਤਾ ਤੇ ਉਥੇ ਬੜੇ ਸੋਹਣੇ ਅਰਥ ਕਰਕੇ ਗੁਰਬਾਣੀ ਦੇ ਪ੍ਰਮਾਣ ਦੇ ਕਰਕੇ ਤੇ ਇਹ ਗ੍ਰੰਥ ਤਿਆਰ ਕੀਤਾ ਗਿਆ। ਸੋ ਦਾਸਾਂ ਦਾ ਮਨ ਕੀਤਾ ਵੀ ਇਸ ਗ੍ਰੰਥ ਦੇ ਵਿੱਚ ਆਏ ਜਿਹੜੇ ਬਵੰਜਾ ਹੁਕਮ ਨੇ, ਉਹਨਾਂ ਆਪ ਸੰਗਤਾਂ ਦੇ ਨਾਲ ਸਾਂਝੇ ਕਰੀਏ। ਸੋ ਦਾਸ ਵੱਲੋਂ ਇਹ ਉਦਮ ਕੀਤਾ ਗਿਆ ਹੈ ਜੋ ਸੰਤ ਗਿਆਨੀ ਭਗਵਾਨ ਸਿੰਘ ਜੀ ਟੱਲੇਵਾਲ ਵਾਲਿਆਂ ਵੱਲੋਂ ਇਸ ਗ੍ਰੰਥ ਨੂੰ ਰਚਿਆ ਗਿਆ। ਸੋ ਆਪ ਸੰਗਤਾਂ ਨੂੰ ਬੇਨਤੀ ਹੈ, ਮਹਾਂਪੁਰਸ਼ਾਂ ਦੇ ਕੀਤੇ ਹੋਏ ਇਸ ਉਦਮ ਨੂੰ ਆਪ ਸੰਗਤਾਂ ਨੂੰ ਬੇਨਤੀ ਹੈ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਉਣਾ ਕਰਨਾ। ਸੋ ਸਭ ਤੋਂ ਪਹਿਲਾਂ ਸੰਤ ਗਿਆਨੀ ਕੁਲਵੰਤ ਸਿੰਘ ਜੀ ਜਥੇਦਾਰ ਜੀ ਨੂੰ ਸਮਰਪਿਤ ਇੱਕ ਸਵਈਏ ਦਾ ਉਚਾਰਨ ਕੀਤਾ। ਆਪ ਸੰਗਤਾਂ ਨਾਲ ਉਹ ਸਵਈਏ ਨੂੰ ਆਪਾਂ ਸਾਂਝਾ ਕਰ ਰਹੇ ਹਾਂ। ਸੋ ਆਪ ਸੰਗਤਾਂ ਸ਼ਰਵਣ ਕਰੋ ਜੀ। ਸਵਈਆ। ਦਸ਼ਮੇਸ਼ ਪਿਤਾ ਕਲਗੀ ਧਰ ਕੇ, ਬਨਦਾਸ ਅਨਿੰਨ ਹਜੂਰ ਰਹੇ। ਸ਼ਰਮ ਤਿਆਗ ਨਿਭਾਵਹੁ ਨੇਮ ਮਹਾ, ਬਰਖੰਨ ਪੱਚੀਸ ਜੋ ਕਾਲ ਲਹੇ। ਜਸ ਦੀਰਘ ਫੈਲ ਰਹਿਓ ਜਗ ਮੈਂ, ਕੁਲਵੰਤ ਸਿੰਘੰ ਬਰ ਨਾਮ ਕਹੇ। ਤਿਨ ਘਾਲ ਵਿਸਾਲ ਸੋ ਦੀਪ ਸਮੰ, ਮਮ ਗ੍ਰੰਥ ਪਤੰਗ ਸੋ ਭੇਟ ਅਹੇ। ਤੇ ਨਾਲ ਹੀ ਦੋਹਰੇ ਉਚਾਰਨ ਕੀਤੇ ਹਨ, ਉਹ ਵੀ ਆਪ ਜੀ ਦੇ ਸਨਮੁਖ ਕਰਦੇ ਹਾਂ। ਹਰ ਪ੍ਰਣਾਮ ਪ੍ਰਣਾਮ ਗੁਰ, ਪੁਨ ਪ੍ਰਣਾਮ ਸਭ ਸੰਤ। ਕਰਤ ਮੰਗਲ ਕਬ ਸਭਨ ਕੋ, ਨਾਸਤ ਬਿਘਨ ਅਨੰਤ। ਦੋਹਰਾ। ਗੁਰਬਾਣੀ ਗੁਰ ਸ਼ਬਦ ਤੇ ਗੁਰਸਿੱਖ ਉਤਪਤ ਜੋਏ। ਜਬ ਖੰਡੇ ਪਾਹਲ ਸਕੈ, ਸਿੰਘ ਖਾਲਸਾ ਹੋਏ। ਦੋਹਰਾ। ਗੁਰ ਘਰ ਮਹਿ ਬੜ ਪੂਜਨੀਆ, ਸ਼ਬਦ ਰੋ ਸ਼ਾਸਤਰ ਦੋਏ। ਪੰਥ ਖਾਲਸਾ ਦੋਹਨ ਕੋ, ਅਭਿਆਸੈ ਰਸ ਭੋਏ। ਦੋਹਰਾ। ਜਥੇਦਾਰ ਕੁਲਵੰਤ ਸਿੰਘ ਤਖਤ ਸੱਚਖੰਡ ਮਾਹੇ। ਪੰਚ ਵੀਸ ਅਬ ਵਰਸ਼ ਭੇ, ਸੇਵਾ ਕਰਤੇ ਤਾਹੇ। ਦੋਹਰਾ। ਸੇਵਾ ਬਹੁ ਪ੍ਰਕਾਰ ਕੀ, ਗੁਰ ਸਿੱਖ ਕਰਤ ਹਮੇਸ਼। ਸਰਬੋਤਮ ਗੁਰ ਨਿਕਟ ਕੀ, ਰੂਪ ਕਰੈ ਜਗ ਤੇਸ਼। ਦੋਹਰਾ। ਮਾਤ ਪਿਤਾ ਤਿਨ ਧਨ ਅਹਿ, ਸਫਲ ਜਨਮ ਜਗ ਮਾਹੇ। ਕਬ ਖਟ ਗੁਣ ਹਰ ਦਾਸ ਕੀ, ਨਮਸਕਾਰ ਹੈ ਤਾਹੇ। ਦੋਹਰਾ। ਜਹ ਵਾਵਣ ਵਚਨੰਤ ਗੁਰ ਕਹੇ ਖਾਲਸੇ ਪਾਸ।
ਜਥੇਦਾਰ ਕੀ ਘਾਲ ਕੋ ਕੀਨ ਸਮੱਪਨ ਦਾਸ। ਸ਼੍ਰੀਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ ਟੱਲੇਵਾਲ, ਜੋ ਉਹਨਾਂ ਨੂੰ ਉਸ ਅਸਥਾਨ ਦੇ ਉੱਪਰ ਗੁਰਦੁਆਰਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਟੱਲੇਵਾਲ ਵਿਖੇ ਸੇਵਾ ਨਿਭਾ ਰਹੇ ਨੇ ਤੇ ਨਾਲ ਹੀ ਗੁਰਦੁਆਰਾ ਨਿਰਮਲ ਬੁੰਗਾ ਗੁਰਮਤਿ ਵਿਦਿਆਲਾ ਜਥਾ ਭਿੰਡਰਾਂ, ਪਿੰਡ ਭਿੰਡਰਾਂ ਸੰਗਰੂਰ ਵਿਖੇ ਉਹ ਵਿਦਿਆਲਾ ਚਲਾ ਰਹੇ ਨੇ, ਜਿਨ੍ਹਾਂ ਕੋਲ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਜਿਹੜੇ ਗੁਰਬਾਣੀ ਸੰਥਿਆ, ਗੁਰ ਇਤਿਹਾਸ, ਦਸਮ ਦੀ ਸੰਥਿਆ ਲੈ ਕਰਕੇ, ਧਾਰਮਿਕ ਗ੍ਰੰਥਾਂ ਦੀ ਸੰਥਿਆ ਲੈ ਕਰਕੇ ਆਪਣੇ ਜੀਵਨ ਨੂੰ ਸੁਚੱਜੇ ਢੰਗ ਨਾਲ ਜਿਉਣ ਵਾਸਤੇ ਸਿੱਖ ਰਹੇ ਹਨ। ਸੋ ਉਹਨਾਂ ਵੱਲੋਂ ਵੱਡਾ ਉਪਰਾਲਾ ਕੀਤਾ ਗਿਆ ਹੈ। ਸੋ ਆਓ ਉਹਨਾਂ ਦੇ ਉਪਰਾਲੇ ਨੂੰ ਆਪਾਂ ਸਵੀਕਾਰ ਕਰਦਿਆਂ ਹੋਇਆਂ ਵੱਧ ਤੋਂ ਵੱਧ ਸੰਗਤਾਂ ਨੂੰ ਪਹੁੰਚਾਉਣਾ ਕਰੀਏ। ਤੇ ਨਾਲ ਹੀ ਜੋ ਬਾਵਨ ਉਪਦੇਸ਼ ਗ੍ਰੰਥ ਹੈ, ਇਹ ਸੰਤ ਗਿਆਨੀ ਭਗਵਾਨ ਸਿੰਘ ਜੀ ਦਾ ਜੋ ਮੋਬਾਈਲ ਨੰਬਰ ਆ ਉਹ ਇਸ ਵਿੱਚ ਦਿੱਤਾ ਜਾਵੇਗਾ। ਸੋ ਇਸ ਦੇ ਵਿੱਚੋਂ ਆਪ ਪ੍ਰਾਪਤ ਕਰ ਸਕ- ਸਕਦੇ ਹੋ ਤੇ ਦਾਸ ਜੀ ਦਾ ਦਾਸ ਦਾ ਨੰਬਰ ਵੀ ਇਸ ਦੇ ਵਿੱਚ ਹੋਵੇਗਾ। ਤੇ ਇਹ ਦਾਸ ਤੋਂ ਫੋਨ ਕਰਕੇ ਵੀ ਆਪਾਂ ਮਹਾਂਪੁਰਸ਼ਾਂ ਤੋਂ ਗ੍ਰੰਥ ਮੰਗਵਾ ਕਰਕੇ ਆਪ ਸੰਗਤਾਂ ਨੂੰ ਭੇਟਾ ਕਰ ਸਕਦੇ ਹਾਂ। ਸੋ ਇਹ ਗ੍ਰੰਥ ਦੀ ਜਿਹੜੀ ਕੀਮਤ ਹੈ ਸੌ ਰੁਪਇਆ ਰੱਖੀ ਗਈ ਹੈ, ਜਿਹੜੀ ਭੇਟਾ ਹੈ, ਕਿਉਂਕਿ ਇਹੋ ਜਿਹੇ ਅਮੁੱਲੇ ਗ੍ਰੰਥਾਂ ਦੀ ਕੋਈ ਭੇਟਾ ਨਹੀਂ ਹੁੰਦੀ। ਇਹ ਭੇਟਾ ਜਿਹੜੀ ਇਹਦੀ ਛਪਾਈ ਹੈ, ਸੁੰਦਰ ਕਾਗਜ਼ ਲੱਗਿਆ, ਸੁੰਦਰ ਛਪਾਈ ਹੋਈ ਹੈ, ਬੜਾ ਸੋਹਣਾ ਕਾਗਜ਼ ਲੱਗਿਆ ਹੋਇਆ। ਸੋ ਇਹਨਾਂ ਚੀਜ਼ਾਂ ਦੀ ਜਿਹੜਾ ਖਰਚਾ ਆਇਆ ਹੈ ਉਹ ਸੌ ਕੁ ਰੁਪਇਆ ਮਹਾਂਪੁਰਸ਼ਾਂ ਵੱਲੋਂ ਰੱਖਿਆ ਗਿਆ ਹੈ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਬਾਵਨ ਉਪਦੇਸ਼ ਗ੍ਰੰਥ ਨੂੰ ਲੈ ਕਰਕੇ ਆਪ ਪੜ੍ਹੋ, ਹੋਰਨਾਂ ਨੂੰ ਪੜ੍ਹਾਓ, ਵੱਧ ਤੋਂ ਵੱਧ ਇਹ ਉਪਦੇਸ਼ ਸੰਗਤਾਂ ਤੱਕ ਪਹੁੰਚਾਉਣਾ ਕਰੋ। ਸੋ ਇਹਨਾਂ ਕਹਿੰਦਿਆਂ ਹੋਇਆਂ ਖਿਮਾ ਦੇ ਜਾਚਕ ਹਾਂ। ਆਓ ਆਪ ਸੰਗਤਾਂ ਦੇ ਨਾਲ ਹਫ਼ਤੇ ਦੇ ਵਿੱਚ ਆਪਾਂ ਦੋ ਦਿਨ ਇੱਕ ਇੱਕ ਉਪਦੇਸ਼ ਪੜ੍ਹ ਕਰਕੇ, ਦੋ ਉਪਦੇਸ਼ਾਂ ਨੂੰ ਇੱਕ ਹਫ਼ਤੇ ਦੇ ਵਿੱਚ ਪੜ੍ਹ ਕਰਕੇ ਆਪ ਸੰਗਤਾਂ ਦੇ ਭੇਟ ਕਰਾਂਗੇ, ਸਨਮੁਖ ਰੱਖਾਂਗੇ। ਸੋ ਆਪ ਸੰਗਤਾਂ ਵੱਧ ਤੋਂ ਵੱਧ ਇਹਨਾਂ ਨੂੰ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਤੱਕ ਪਹੁੰਚਾਉਣਾ ਕਰਨਾ ਜੀ। ਸੋ ਗੁਰੂ ਫਤਿਹ ਪ੍ਰਵਾਨ ਕਰਨੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।